ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਲੱਕੀ ਦੀ dairy ਤੇ ਲਹਿਰੇ ਗਾਗੇ, ਤਹਿਸੀਲ ਵੀ ਲਹਿਰਾ ਗਾਗਾ ਤੇ ਨੇੜੇ ਰਹਿ ਜਾਂਦਾ ਬਾਈ ਹੋਰਾਂ ਨੂੰ ਸੱਜਣੋ ਜਾਖਲ ਹਰਿਆਣਾ। ਪਸ਼ੂ ਅੱਜ ਦਿਖਾਵਾਂਗੇ ਆਪਾਂ ਚਾਰ ਤੇ ਨਾਲ ਨਾਲ ਨਵੇਂ ਸਾਲ ਦੀਆਂ ਮੁਬਾਰਕਾਂ ਵੀ ਨੇ, ਕਿਉਂਕਿ ਮੈਸੇਜ ਬਹੁਤ ਸੱਜਣਾਂ ਦੇ ਆਏ ਨੇ। ਕੱਲੇ ਕੱਲੇ ਨੂੰ ਤੁਹਾਨੂੰ ਪਤਾ ਵੀ ਰਿਪਲਾਈ ਦੇਣਾ ਔਖਾ, ਵੀਡੀਓ 'ਚ ਸਾਰੀ ਮੰਨ ਲਿਓ ਵਧਾਈਆਂ ਮੇਰੇ ਵੱਲੋਂ ਨਵੇਂ ਸਾਲ ਦੀਆਂ। ਤੇ ਬਾਕੀ ਆਜੋ ਲੱਕੀ ਨਾਲ ਕਰਾਉਂਦੇ ਆ ਗੱਲ। ਆ ਜਾ ਲੱਕੀ ਫਿਰ, ਹੋਰ ਕਿਵੇਂ ਆ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਮੁਬਾਰਕਾਂ ਬਾਈ ਸਭ ਨੂੰ ਨਵੇਂ ਸਾਲ ਦੀਆਂ ਪਹਿਲਾਂ ਤਾਂ।
ਪੁਰਾਣੇ ਸਾਲ 'ਚ ਮਾਫੀ ਚਾਹੁੰਦੇ ਜੇ ਕਿਸੇ ਦਾ ਮਾੜਾ ਚੰਗਾ ਹੋ ਗਿਆ ਹੋਵੇ ਹਨਾ।
ਹਾਂ ਜੀ ਹਾਂ, ਨਾ ਕਰਦੇ ਕਰਦੇ ਵੀ ਨਹੀਂ, ਕਾਹਨੂੰ
ਉਹ ਮੱਥ ਕੇ ਦਾ ਕਦੇ ਕਰਿਆ ਨਹੀਂ ਜ਼ਿੰਦਗੀ 'ਚ, ਸੁੱਤੇ ਸੁਭਾਅ ਕਈ ਵਾਰੀ ਹੋ ਜਾਂਦਾ ਹੁੰਦਾ ਯਾਰ, ਉਹਨਾਂ ਤੋਂ ਆਪਾਂ ਮਾਫੀ ਚਾਹੁੰਦੇ ਆ।
ਕਰਾਵੇ ਜੀ ਪ੍ਰਮਾਤਮਾ।
ਕਿਹੜੇ ਬੰਨੇ ਸ਼ੁਰੂ ਕਰ ਦਈਏ?
ਕਰ ਲਓ ਜੀ, ਉਧਰੋਂ ਕਰ ਲਓ, ਉਧਰੋਂ ਉਧਰੋਂ ਕਰ ਲਓ ਜੀ।
ਹੈ ਉਧਰਲੇ ਬੰਨਿਓ ਉਹ ਗੱਬਣ ਤੋਂ ਕਰ ਲੈਣਾ ਨਾ। 2 ਬੂਰੀਆਂ ਦਿਖਾਵਾਂਗੇ ਅੱਜ ਆਪਾਂ ਤੁਹਾਨੂੰ, ਇੱਕ ਬੂਰੀ ਤਾਜੀ ਸੂਈ ਦਿਖਾਊਂਗਾ, ਨਾਲ ਵੀ ਬੂਰੀ ਕੱਟੀ ਆ। ਆਹ ਗੱਬਣ ਝੋਟੀ ਤੋਂ ਕਰ ਲੈਣਾ ਸ਼ੁਰੂ। ਕਿਹੜਾ ਸੂਆ ਇਹਦਾ?
ਦੂਜਾ ਸੂਆ ਜੀ।
ਦੂਜਾ ਸੂਆ। ਤੋਰੀ ਬਾਈ ਖੋਲ ਕੇ। ਕਿੰਨੇ ਕੁ ਦਿਨ ਕੱਢਦੀ ਆ ਇਹ?
ਹੋਰ ਸਰ ਦਿਨ ਬਸ 5-4 ਦਊ ਬਾਈ।
5-4 ਦਿਨ।
ਹਾਂ ਜੀ,
ਕਿੰਨਾ ਕੁ ਦੁੱਧ ਪਾ ਸਕਦੀ ਆ?
ਪਾ ਦੂ 15 ਕਿਲੋ ਦੁੱਧ ਬਾਈ ਆਰਾਮ ਨਾਲ।
15 ਕਿਲੋ।
ਹਾਂ ਜੀ,
ਕੱਦ ਆ ਗਿਆ ਫੁੱਲ ਵੱਡਾ ਨਾ, ਕੱਦ ਕਾਠ ਆ ਗਿਆ ਇਹਦਾ ਸੱਜਣੋਂ ਫੁੱਲ ਵੱਡਾ ਤੇ ਆ ਗਈ ਜਮਾ ਐਨ, ਆਪਾਂ ਜਿਵੇਂ ਕਹਿ ਲਈਏ ਵੀ ਪਿਓਰ ਬੂਰੀ ਆ ਗਈ ਜਮਾ ਐਨ।
ਹਾਂ ਜੀ,
ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਦਿਨ ਜ਼ਰੂਰ ਕੱਢਦੀ ਆ 4 ਤੋਂ 5 ਤੇ ਚਾਰੇ ਥਣਾਂ ਦਾ ਜਿਹੜਾ ਸਾਈਜ਼ ਆ, ਸਾਈਜ਼ ਹੈਗਾ ਬਿਲਕੁਲ ਇੱਕ ਨਾਲ ਦਾ ਹੀ ਹਨਾ।
ਇੱਕ ਨਾਲ ਦੇ
ਜਿਵੇਂ ਆਪਾਂ ਚੇਪਾ ਚੂਪਾ ਲਾਉਣੇ ਹੁੰਦੇ ਆ, ਚਵਾਈ ਦੀ ਕਿਵੇਂ ਨਿਕਲੂਗੀ?
ਜਮਾ ਸੋਨੇ ਵਰਗੀ ਬਾਈ।
100 ਦੀ 100।
ਹਾਂ ਜੀ, 100 ਦੀ।
ਇੱਥੋਂ ਸਾਈਡ ਤੋਂ ਦਿਖਾ ਦੀ ਗੈਰੀ ਓਏ, ਉਹ ਸੁਭਾਅ ਦੀ ਠੰਡੀ ਆ ਹਨਾ, ਸੁਭਾਅ ਦੀ ਆ ਗਈ ਠੰਡੀ ਬਿਲਕੁਲ ਤੇ ਥਣ ਦਾ ਸਾਈਜ਼ ਬਹੁਤ ਸੋਹਣਾ।
ਹਾਂ, ਨਿੱਘੀ ਹੈ ਜੀ, ਨਿੱਘੀ ਹੈ
ਆਰਡਰ ਹਲੇ ਕਰੂਗੀ ਤਿਆਰ 5-4 ਦਿਨਾਂ 'ਚ। ਕੱਦ ਇਹਦਾ ਆ ਗਿਆ ਫੁੱਲ ਵੱਡਾ। ਘੁਮਾ ਲਿਆਓ ਜੀ, ਲਿਆਓ ਇੱਧਰ ਨੂੰ। ਦੁੱਧ ਬਾਈ ਕਹਿੰਦਾ ਪਾ ਦੂਗੀ 15 ਦੇ ਏੜ ਗੇੜ। ਤੇ ਬਾਕੀ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਮੈਂ ਵੀ ਵਪਾਰੀ ਉਹੀ ਡਿਟੇਲ ਦੱਸਦਾ ਹੁੰਦਾ ਜਿਹੜੀ ਉਹਨੂੰ ਕਿਸਾਨ ਦੱਸ ਕੇ ਭੇਜਦਾ। ਤੇ ਬਾਕੀ ਬਾਈ ਪਸ਼ੂ ਤੁਸੀਂ ਲੈਣਾ ਹੁੰਦਾ ਆਪਦੀ ਲੱਕੀ ਜੱਜਮੈਂਟ ਨਾਲ ਵੀ ਆਪਾਂ ਇਹ ਤੋਂ ਕਿੰਨਾ ਦੁੱਧ ਲੈ ਲਾਂਗੇ, ਆਪਾਂ ਇਹ ਤੋਂ 15 ਲੈ ਲਾਂਗੇ, 12 ਲੈ ਲਾਂਗੇ, 11 ਲੈ ਲਾਂਗੇ ਜਾਂ 16 ਲੈ ਲਾਂਗੇ।
ਬਿਲਕੁਲ ਜੀ। ਹਾਂ ਜੀ ਹਾਂ, ਹਾਂ ਜੀ,
ਤੇ ਇੱਕ ਵਾਰੀ ਗਰੀ ਆਰਡਰ ਜ਼ਰੂਰ ਦਿਖਾ ਦੀ ਨੇੜੇ ਲਾ ਕੇ, ਜਦੋਂ ਬੰਤੀ ਬਾਈ ਨੇ ਇੱਥੋਂ ਦਿਖਾ ਦੇ ਆਰਡਰ ਦਾ ਸਾਈਜ਼, ਸ਼ੇਪ ਸੋਹਣੀ ਬਣਾਉਂਦੀ ਆ ਤੇ ਥਣ ਦਾ ਸਾਈਜ਼ ਬਹੁਤ ਸੋਹਣਾ, ਜਿਹੜੀ ਮੇਨ ਗੱਲ ਆ।
ਮੈਂ ਖੜਾ।
ਥਣ ਆ ਗਿਆ ਮੁੱਠੀ ਵਾਲਾ ਤੇ ਸਾਈਜ਼ ਆ ਗਿਆ ਬਾਕਮਾਲ ਥਣਾਂ ਦਾ। ਤੇ ਆ ਗਈ ਤੇਲੀਆ ਬੂਰੀ, ਆਰਡਰ ਤੇ ਵੀ ਤਿੰਨ ਆ ਗਏ ਇਹਦੇ, ਜਿਵੇਂ ਆਪਾਂ ਕਹਿੰਦੇ ਨੇ ਪਿਓਰ ਬੂਰੀ ਦੇ ਵਿੱਚ।
ਹਾਂ ਜੀ, ਹਾਂ ਜੀ।
ਇਹਦੇ ਲੱਕੀ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਬਾਈ ਅੱਜ ਦੇਖੋ ਨਵਾਂ ਸਾਲ ਹੈ, ਰੇਟ ਨਹੀਂ ਕਰਨੇ, ਬਸ ਆਫਰ ਹੀ ਦੇਣੀਆਂ ਨੇ ਅੱਜ।
ਗਿਫਟ ਹੀ ਕਰਨੇ ਨੇ, ਠੀਕ ਹੈ ਗੱਲ।
ਹਾਂ ਜੀ,
ਇੱਥੋਂ ਕੱਦ ਦਿਖਾਈ ਗਰੀ ਆ, ਦੋਨੇ ਬੂਰੀਆਂ ਇਕੱਠੀਆਂ ਕਰਤੀਆਂ ਹਨਾ।
ਹਾਂ ਜੀ ਹਾਂ।
ਕਿੰਨੇ ਪੈਸੇ ਲਵਾਂਗੇ ਇਹਦੇ ਇੱਕ ਨੰਬਰ ਵਾਲੀ ਦੇ ਗੱਬਣ ਝੋਟੀ ਦੀ?
ਇਹਦਾ ਜੀ 1,25,000 ਰੁਪਈਆ ਅੱਜ ਰੇਟ ਨਹੀਂ ਕਰਨੇ ਬਸ।
1.25।
ਹਾਂ ਜੀ ਹਾਂ,
ਇਹ ਜੋ ਕਰਦੀ ਮਾਨਤਾ ਨਿੱਕ ਹੈ ਹੈ,
ਮਾਨਤਾਨ ਹੋ ਜੂ ਮਾੜਾ ਮੋਟਾ ਬਾਈ, ਜਿਆਦਾ ਅੱਜ ਮੈਂ ਫਰਕ ਨਹੀਂ ਰੱਖਿਆ। ਦੇਖੋ ਉਹ ਕੰਮ ਨਹੀਂ ਕਰਿਆ ਲੋਕਾਂ ਵਾਲਾ ਮੰਗ ਲੈ 170 ਘਟੀ ਜਾ, ਉਹ ਕੰਮ ਨਹੀਂ ਕਰਿਆ ਅੱਜ।
ਠੀਕ ਹੈ ਗੱਲ।
ਹਾਂ ਜੀ ਹਾਂ,
ਕਿੰਨੇ ਦੀ ਹੋ ਜੂ? ਜਮੀ ਫਿਕਸ ਕਰਦੇ ਕੰਮ
2000 ਛੋਟ ਜੀ ਬਸ, 2000 ਛੋਟ।
ਹੈ 2 1.25 ਚੋਂ ਸਿਰੇ ਲੱਗ ਗਿਆ ਕੰਮ ਜਮਾ।
ਹਾਂ ਜੀ, ਹਾਂ ਜੀ, ਹਾਂ ਜੀ ਹਾਂ।
ਤੇ ਹੁਣ ਮਾਰਦੇ ਗਰੀ ਇਹਦੇ ਤੇ ਹੋਏ, ਪਹਿਲਾਂ ਇਹਦੀ ਆਰਡਰ ਕੁਆਲਿਟੀ ਦੀ ਮਾਰਦੇ।
ਇੱਕ ਗੱਲ ਤੁਹਾਨੂੰ ਦੱਸ ਦੇਣਾ, ਜਿੰਨੀਆਂ ਤਿੰਨੇ ਸੂਈਆਂ ਹੋਈਆਂ ਨੇ ਬੱਚੇ ਆਪਾਂ ਨੂੰ ਇਹਨਾਂ ਨੂੰ ਲਾਏ ਹੋਏ ਆ, ਕਿਉਂਕਿ ਤੁਹਾਨੂੰ ਥਣ ਦੇ ਸਾਈਜ਼ ਦਾ ਆਈਡੀਆ ਆ ਜਾਂਦਾ। ਬੱਚੇ ਲਾਉਣ ਨਾਲ ਥਣ ਦੇ ਸਾਈਜ਼ ਦਾ ਆਈਡੀਆ ਆ ਜਾਂਦਾ ਵੀ ਥਣ ਕਿੱਦਾਂ ਦਾ ਬਣਾਉਂਦੀਆਂ ਨੇ। ਇਹਦਾ ਸੂਆ ਕਿਹੜਾ ਲੱਕੀ?
ਤੀਜਾ ਬਾਈ।
ਤੇ ਪਹਿਲਾਂ ਇਹਦੀ ਕੱਟੀ ਤੇ ਵੀ ਮਾਰ ਦੇ ਗਰੀ ਓਏ, ਨਾਲ ਵੀ ਇਹਦੇ ਬੂਰੀ ਕੱਟੀ ਆ ਗਈ।
ਹਾਂ ਜੀ ਹਾਂ।
ਸੂਆ ਤੀਜਾ, ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਹੋ ਗਏ 6 ਦਿਨ ਬਾਈ ਸੂਈ ਨੂੰ।
ਤੋਰੀ ਬਾਈ ਖੋਲ ਕੇ, 6 ਦਿਨਾਂ ਦੀ ਥੱਲੇ ਕਿੰਨੀ ਕੁ ਬੋਲੀ ਆ?
12 ਕਿਲੋ ਬਾਈ, ਐਨ ਖੁੱਲਾ ਤਿਆਰ ਹੈ ਜਮਾ।
ਡੰਗ ਦੋ ਡੰਗ ਚ ਪਾ ਦਾਂਗੇ,
ਚਾਰ ਟਾਈਮ ਚ ਹੋਵੇ ਬਾਈ ਅਗਲਾ, ਆਪਾਂ ਨੂੰ ਕੋਈ ਵਹਿਮ ਨਹੀਂ।
ਕੋਈ ਵਹਿਮ ਨਹੀਂ।
ਨਾ ਜੀ ਨਾ, ਚੋਣ ਚੋਣ ਦੀ ਜਮਾ ਇੱਕ ਨੰਬਰ ਹੈ, 100 ਦੀ 100 ਗਾਰੰਟੀ ਨਾਲ।
ਠੀਕ ਹੈ ਗੱਲ ਆ। ਨੇੜਿਓਂ ਫੜ ਕੇ ਤੋਰ ਦੇ, ਤੋਰ ਦੇ ਲੰਬੀ ਜੀ। ਸੂਆ ਬਾਈ ਕਹਿੰਦਾ ਤੀਜਾ ਇਹਦਾ, ਪਰ ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਦਾ ਸਾਈਜ਼ ਬਾ ਕਮਾਲ ਆ। ਤੇ ਸ਼ੇਪ ਵੀ ਥਣ ਦੀ ਆਪਾਂ ਜੇ ਗੱਲ ਕਰ ਲਈਏ, ਥੱਲਿਓਂ ਤਿੱਖੇ ਮੂੰਹ ਵਾਲਾ ਆ ਗਿਆ ਨਾ, ਮੋਟੀ ਆ ਚਵਾਈ ਦੀ।
ਚੋਣ ਵਾਲਾ ਖੁੱਲਾ ਲੱਗਿਆ ਹੋਇਆ ਬਾਈ, ਇੱਕ ਨੰਬਰ ਜੀ।
ਠੀਕ ਹੈ ਗੱਲ, ਕਿਉਂਕਿ ਬੱਚੇ ਆਪਾਂ ਇਹਨਾਂ ਨੂੰ ਤਾਂ ਲਾਏ ਆ, ਥਣ ਦਾ ਆਈਡੀਆ ਆ ਜਾਂਦਾ ਵੀ ਪਸਮ ਕੇ ਕਿੱਦਾਂ ਦਾ ਬਾਈ ਬਣਾਉਂਦੀਆਂ ਇਹ।
ਹਾਂ ਜੀ ਹਾਂ।
ਤੇ ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਸੀਂ ਡੰਗ ਦੋ ਡੰਗ ਆਪਦੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਮੇਰਾ ਫਰਜ਼ ਹੁੰਦਾ ਸੱਜਣੋਂ ਤੁਹਾਨੂੰ ਟੌਪ ਤੋਂ ਟੌਪ ਪਸ਼ੂ ਦਿਖਾਉਣਾ, ਤੇ ਤੁਹਾਡਾ ਫਰਜ਼ ਹੁੰਦਾ ਬਾਈ ਚੀਜ਼ ਨੂੰ ਤਸੱਲੀ ਕਰਕੇ ਨੇੜੇ ਆ ਕੇ ਚੈੱਕ ਕਰਕੇ ਮਾਲਕ ਤੋਂ ਖਰੀਦ ਕੇ ਲੈ ਕੇ ਜਾਣਾ। ਇਹਦਾ ਸੂਆ ਆ ਗਿਆ ਤੀਜਾ, ਪਿਓਰ ਤੇਲੀਆ ਬੂਰੀ ਆ ਗਈ ਤੇ ਨਾਲ ਵੀ ਇਹਦੇ ਪਿਓਰ ਬੂਰੀ ਕੱਟੀ ਆ ਗਈ ਜੇ ਮੈਂ ਗੱਲ ਕਰ ਲਾਂ।
ਹਾਂ ਜੀ ਹਾਂ।
ਬਾਕੀ ਆਰਡਰ ਦਾ ਸਾਈਜ਼ ਬਹੁਤ ਸੋਹਣਾ, ਜਿੰਨਾ ਦੁੱਧ ਬਾਰ-ਬਾਰ ਕਹਿਣਾ ਬਾਈ ਦੱਸੂਗਾ ਉਹ ਡੰਗ ਦੋ ਡੰਗ ਕਿਤੋਂ ਵੀ ਪਸ਼ੂ ਲਾਓ ਉੱਥੋਂ ਵੀ ਤਸੱਲੀ ਕਰਕੇ ਲੈ ਲਿਆ ਕਰੋ। ਆ ਗਈ ਇਹ ਵੀ ਤੇਲੀਆ ਬੂਰੀ ਪਿਓਰ, ਕੱਦ ਕਾਠ ਇਹਦਾ ਵੀ ਚੰਗਾ ਹੈ ਤੇ ਬਾਕੀ ਚਬਾਈ ਦੀ ਬਾਈ ਕਹਿੰਦਾ ਇਹ ਹੈਗੀ ਆ 100 ਦੀ 100।
ਹਾਂ ਜੀ ਹਾਂ। ਸੋਨੇ ਵਰਗੀ ਹੈ ਬਾਈ ਜਮਾ।
ਇਹਦੇ ਲੱਕੀ ਕਿੰਨੇ ਪੈਸੇ ਲੈ ਲਾਂਗੇ?
1,15,000 ਰੁਪਿਆ ਬਾਈ।
ਹੈ ਜਮੀ ਫਿਕਸੇ ਕਰਦੇ ਕੰਮ, ਛੋਟ ਛੋਟ ਰੱਖ ਲਾ ਕੱਲੀ।
1,15,000 ਰੁਪਿਆ। 1,11,000 ਰੁਪਿਆ ਬਾਈ, ਬਸ ਇਹ ਘੱਟ 100 ਵੀ ਨਹੀਂ ਵੇਚਣੀ।
ਠੀਕ ਹੈ ਗੱਲ, 1,10,000 ਦੀ ਮਿਲ ਜੂਗੀ, ਮਿਲੂ 11 ਦੀ, 1000 ਛੋਟ ਹੋਰ ਕਰਦਾ, ਕੋਈ ਚੱਕਰ ਨਹੀਂ।
ਹਾਂ ਜੀ।
ਤੇ ਹੁਣ ਆ ਜਾ ਇਹਦੇ ਤੇ, ਇਹਦਾ ਸੂਆ ਕਿਹੜਾ?
ਦੂਜਾ ਬਾਈ।
ਤੋਰੀ ਬਾਈ ਖੋਲ ਕੇ, ਇਹ ਵੀ ਤਾਜੀ ਆ।
ਹੋਰ ਜਮਾ ਤਾਜੀ ਬਾਈ। ਹਾਂ, ਕੱਟੀ ਹੈ ਜੀ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਵੀ ਕੱਟੀ ਆ, ਕੱਟੀ ਇਹਦੇ ਨਾਲ ਵੀ ਕੰਮ ਦੀ ਆ ਪੂਰੀ ਹੈ ਨਾ, ਮੋਹਰਾ ਚ ਆ ਗਈ ਜਿਵੇਂ ਇਹ ਕੱਟੀ, ਇਹਦੇ ਮਗਰ ਵੀ ਜੈਡ ਬਲੈਕ ਆ, ਥੋੜੀ ਜਿਹੀ ਪੂੰਛ ਜ਼ਰੂਰ ਵਾਈਟ ਆ।
ਹਾਂ ਜੀ। ਹਾਂ ਜੀ ਹਾਂ ਜੀ। ਪੂਛ ਵਾਈਟ ਹੈ ਥੋੜੀ ਜਿਹੀ, ਬਾਕੀ ਜੈਡ ਬਲੈਕ ਹੈ ਬਾਈ।
ਹਾਂ, ਤੇ ਬਾਕੀ ਇਹ ਵੀ ਆ ਗਈ ਬਾਈ ਪੂਰੇ ਚੌੜੇ ਢਾਂਚੇ 'ਚ ਹਨਾ।
ਹਾਂ ਹਾਂ ਜੀ।
ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਦਾ ਸਾਈਜ਼ ਵੀ ਬਾ ਕਮਾਲ ਆ। ਬਾਕੀ ਚਮਕ ਦਮਕ ਵੀ ਝੋਟੀ ਦੀ ਚੰਗੀ ਆ ਗਈ ਲੱਕੀ ਹਨਾ।
ਬਾਂਗਰ ਏਰੀਏ ਦੇ ਬਾਈ ਉਧਰ ਦੇ।
ਕਿੰਨੇ ਦਿਨ ਦੀ ਸੂਈ ਆ?
ਚੌਥਾ ਦਿਨ ਹੈ ਬਾਈ ਸੂਈ ਨੂੰ।
ਕਿੰਨੀ ਬੌਲੀ ਆ?
11 ਕਿਲੋ ਐਨ ਖੁੱਲਾ ਬੋਲਾ ਸਟਾਰਟ ਹੋਈ ਹੈ ਬਾਈ।
ਹੈਗੀ 11?
ਹਾਂ, 15 ਕਿਲੋ ਤਾਂ ਦੇਣਾ ਨੇ।
ਦੇਖ ਲਾ,
ਮੈਂ ਪੰਜ ਟਾਈਮ ਚ ਹੋਵੇ ਬਾਈ ਅਗਲਾ, ਆਪਾਂ ਨੂੰ ਕੋਈ ਵਹਿਮ ਨਹੀਂ।
ਕਿਲੋ ਘਟਾ ਦੇ, ਕਿਲੋ ਘਟਾ ਦੇ, ਨਵਾਂ ਸਾਲ ਅੱਜ।
ਮਤਲਬ ਗੁਰੀ ਜੇ ਤਾਂ ਵੱਧ ਗਿਆ ਲੈ ਜਾਓ, ਨਹੀਂ ਫਰੀ ਲੈ ਜਾਓ ਮੈਂ। ਹਾਂ, ਇਹ ਵੀ ਗੱਲ ਆਪਾਂ ਨੂੰ ਮਾਣ ਹੈ ਤੇ।
ਠੀਕ ਹੈ ਗੱਲ। ਲੱਕੀ ਕਹਿੰਦਾ ਚੈਲੰਜ ਆ, ਜੇ ਦੁੱਧ ਘਟ ਗਿਆ ਫ੍ਰੀ ਦੇ ਦਾਂਗੇ ਫਿਰ।
ਹਾਂ
ਅੱਜ ਉਹੀ ਗੱਲ ਜਿਵੇਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਤਸੱਲੀ ਕਰਕੇ ਚੀਜ਼ ਨੂੰ ਲਿਆ ਕਰੋ ਯਾਰ, ਕਿਉਂਕਿ ਜਦੋਂ ਬਈ ਅਗਲਾ ਝੋਲਾ ਰੁਪਈਆਂ ਦਾ ਲਾਉਂਦਾ ਹਨਾ, ਮਾਂਗਰੋਂ ਨਾ ਮਨ ਜਾ ਦੁਖੀ ਕਰਿਆ ਕਰੋ, ਪਹਿਲਾਂ ਹੀ ਤਸੱਲੀ ਕਰ ਲਿਆ ਕਰੋ ਹਰੇਕ ਪੱਖ ਤੋਂ।
ਬਿਲਕੁਲ ਜੀ, ਆਪਾਂ ਕਹਿੰਦੇ ਨਾ ਨਾ। ਹਾਂ ਜੀ ਹਾਂ।
ਸੂਆ ਦੂਜਾ ਤੇ ਆ ਗਈ ਨਵੇਂ ਹਾਣ 'ਚ ਤੇ ਸ਼ਕੀਨ ਵੀ ਕੱਟੀ ਫੁੱਲ ਆ ਗਈ, ਲਿਆ ਬਾਈ ਬੰਨਦੇ ਆ ਜਾ। ਤੇ ਨਾਲ ਵੀ ਇਹਦੇ ਸੱਜਣੋਂ ਕੱਟੀ ਆ ਗਈ, ਜੇ ਗੱਲਬਾਤ ਕਰ ਲਈਏ ਕੱਟੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਮਾਰ ਕੇ ਕੈਮਰਾ ਬੰਦ ਦੇ ਬਾਈ। ਸਿੰਗਾਂ ਦਾ ਡਿਜ਼ਾਈਨ ਵੀ ਝੋਟੀ ਦਾ ਇੱਕੋ ਜਿਹਾ ਆ ਗਿਆ ਤੇ ਬਾਡੀ ਦੀ ਵੀ ਸੋਹਣੀ ਆ ਤੇ ਹਵਾਨਾ ਵੀ ਪੂਰਾ ਚੌੜਾ ਰੱਖਦੀ ਆ, ਜਿਹਨੂੰ ਆਪਾਂ ਆਰਡਰ ਵੀ ਕਹਿ ਦਿੰਦੇ ਆ ਅੰਗਰੇਜ਼ੀ 'ਚ, ਪੰਜਾਬੀ 'ਚ ਲੇਵਾ ਕਹਿ ਦੇਣਾ, ਜੇ ਮਲਵਈ 'ਚ ਗੱਲ ਕਰ ਲਾਂ ਮੈਂ। ਤੇ ਉਰਲੇ ਬੰਨੇ ਆ ਜਾ, ਕੱਟੀ ਤੇ ਮਾਰ ਦੇ ਗਰੀ ਇਹਦੀ।
ਆ ਕੱਟੀ ਦਿਖਾ ਦੇ ਨਾਲ ਇਹਦੇ। ਆਹ ਨਾਲ ਇਹਦੇ ਆ ਗਈ ਕੱਟੀ ਤੇ ਨਾੜੂ ਆ ਵੀ ਨਾਲ ਹੀ ਆ, ਬਿਲਕੁਲ ਤਾਜ਼ੀ ਸੂਈ ਆ। ਇਹ ਕਿੰਨੇ ਦੀ ਹੋ ਜੂ ਲੱਕੀ?
1,25,000 ਰੁਪਇਆ ਬਾਈ। ਅੱਜ ਰੇਟ ਨਹੀਂ ਕਰਨੇ ਬਸ।
1.25। ਇਹ ਚੋਂ ਵੀ ਹੋਰ ਕਰਦੇ ਥੋੜਾ ਜਿਹਾ, ਨਵਾਂ ਸਾਲ ਅੱਜ।
ਨਵਾਂ ਸਾਲ ਹੈ ਜੀ, ਫਿਰ ਨਹੀਂ ਘੱਟ ਹੋਣਾ 100 ਦਾ ਨੋਟ ਵੀ।
ਹਾਂ, ਮਹਾ ਜਮੀ ਨਾ ਕਰੀ।
1,21,000 ਰੁਪਇਆ ਅੱਜ ਸ਼ਗਨ ਵਾਲੀ ਲੈਣੇ ਨੇ ਬਸ।
ਠੀਕ ਹੈ ਗੱਲ।
ਹਾਂ ਜੀ,
ਇਹ ਮਿਲੂ 1,21,000 ਦੀ। ਜੇ ਕਿਸੇ ਸੱਜਣ ਨੇ ਜੋੜਾ ਜੋੜਾ ਲੈਣਾ ਹੋਇਆ
ਪਹੁੰਚ ਕਰ ਦਾਂਗੇ 100 ਕਿਲੋਮੀਟਰ ਦੀ ਬਾਈ, ਆਉਣ ਜਾਣ 200 ਹੋ ਜਾਊਗਾ।
200 ਤੱਕ ਪਹੁੰਚ ਕਰ ਦਾਂਗੇ। ਜੇ ਲੈਣਾ ਕਿਸੇ ਨੇ ਜੋੜਾ, ਕੱਲੀ ਕੱਲੀ ਦੀ ਨਹੀਂ ਹੋਣੀ, ਸਿੰਗਲ ਪੀਸ ਦੀ ਨਹੀਂ ਹੋਣੀ, ਹੋਊਗੀ ਕੱਲੀ ਕੱਲੀ ਦੀ।
ਹਾਂ ਜੀ ਹਾਂ, ਸਿੰਗਲ ਸਿੰਗਲ ਪੀਸ ਨਹੀਂ ਹੋਣੀ ਨਾ।
ਤੇ ਹੁਣ ਮਾਰਦੇ ਆ ਮੀਣੀ ਤੇ ਕੈਮਰਾ, ਤੋੜ ਦੋ ਬਾਈ ਖੋਲ ਕੇ।
ਹੋਰ ਬਾਈ ਸੀ
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟਿਆ ਜੀ।
ਇਹਦੇ ਨਾਲ ਕੱਟਾ, ਮੇਲ ਕਾਫ।
ਹਾਂ ਜੀ, ਇਹਦਾ ਵੀ ਪਰਸੋਂ ਸੀ ਬਾਈ।
ਇਹਦਾ ਸੂਆ ਕਿੰਨੇ ਦਿਨ ਦਾ? ਪਰਸੋਂ।
ਹਾਂ ਜੀ, ਬੋਲਾ ਸਾਫ਼ ਕਰਤਾ ਇਹਦਾ ਅੱਜ।
ਬੋਲੇ ਚੋਂ ਸਾਫ।
ਹਾਂ ਜੀ ਹਾਂ, ਇੱਕ ਨੰਬਰ ਜੀ, ਜਮਾ ਇੱਕ ਨੰਬਰ ਬਾਈ।
ਚਬਾਈ ਦੀ ਕਿਵੇਂ ਆ ਇਹ? 100 ਦੀ 100। ਕਿੰਨਾ ਕੁ ਹੋਊਗਾ ਆਈਡੀਆ ਜਾਂ ਹੁਣ ਕੁਛ?
ਮੈਨੂੰ ਲੱਗਦਾ 9 ਕਿਲੋ ਦੁੱਧ ਹੋਊਗਾ ਜੀ ਹੁਣ ਸਟਾਰਟਿੰਗ। ਹਾਂ ਜੀ ਹਾਂ ਜੀ, 14-15 ਕਿਲੋ ਦੁੱਧ ਪਾਣਾ ਬਾਈ ਇਹਨੇ, ਬਾਂਗਰ ਦੀ ਹੈਗੀ।
9 ਕਿਲੋ ਤੋਂ ਹੋਊਗਾ 9 ਤਾਂ।
ਤਾਂ ਹਜੇ ਜਾਪਾ ਜਿਹਾ ਮੰਨੀ ਖੜੀ ਆ ਮੈਂ ਥੋੜਾ ਜਿਹਾ।
ਸਿੰਘ ਹਲਦੇ ਦੋਨੇ, ਸਿੰਘ ਬਾਈ ਕਹਿੰਦਾ ਦੋਨੇ ਹਲਦੇ ਨੇ।
ਹਾਂ, ਦੋਨੇ ਸਿੰਗ ਹਲਦੇ ਨੇ ਬਾਈ, ਹਲਿਆ ਕੇ ਦਿਖਾਵਾਂਗੇ।
ਇੱਥੇ ਰੋਕ ਕੇ ਹਿਲਾ ਦੇ ਜੇ ਇੱਥੇ ਰੁਕਦੀ ਆ ਨਾ।
ਹਲਿਆ ਦੇ ਸੇ ਵੀ ਦੋਨੇ ਹਲਿਆ ਦੇ, ਜਾਂ ਵੀ ਲਵੇ ਲਾ ਕੇ ਦਿਖਾ ਦੇ।
ਸਿੰਘ ਇਹਦੇ ਦੋਨੇ ਹਲਦੇ ਨੇ, ਉਹਦਾ ਮੇਰੀ ਗਾਰੰਟੀ ਤੇ ਲੈ ਜਾਓ ਸਿੰਗ ਹਲਦਿਆਂ ਦੀ ਤਾਂ। ਕਿਰਾਂ ਕਿਹੜਾ ਹੋਰ ਦਵਾ ਦਿਆਂ ਇਹਨੂੰ। ਢਾਂਚਾ ਰੱਖੂਗੀ ਚੌੜਾ, ਕੱਦ ਆ ਗਿਆ ਇਹਦਾ ਦਰਮਿਆਨਾ ਹਨਾ, ਚੌੜਾ ਢਾਂਚਾ ਰੱਖੂ ਫੁੱਲ ਉੱਤਿਓਂ, ਤੇ ਆਰਡਰ ਦਾ ਸਾਈਜ਼ ਵੀ ਉਵੇਂ ਬਣਾਊਗੀ ਪੂਰਾ ਚੌੜਾ।
ਹਾਂ ਜੀ ਹਾਂ,
ਤੇ ਬਾਕੀ ਚਬਾਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਆ ਚਬਾਈ ਦੀ, ਆਂਡੇ ਵਾਲੀ ਆ।
ਜਮਾ ਇੱਕ ਨੰਬਰ ਬਾਈ, ਗਾਂ ਵਾਲੀ ਚਬਾਈ ਹੈਗੀ।
ਤੇ ਇਹ ਦੁੱਧ ਪਾ ਦੂਗੀ ਬਾਈ ਕਹਿੰਦਾ 14-15 ਦੇ ਏੜ ਗੇੜ, 9 ਲੀਟਰ ਬੋਲਾ ਤੀਜੇ ਕੁ ਦਿਨ ਇਹਦੇ ਕੋਲ ਹੈਗਾ ਇਸ ਟਾਈਮ ਹਾਜ਼ਰ।
ਲਾ ਦੇ ਖੁੱਲਾ ਡੁੱਲਾ ਜੀ, ਖੁੱਲਾ ਡੁੱਲਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
1,15,000 ਰੁਪਏ ਜੀ।
1.15 ਚ ਮਾਨਤਾਨ।
ਬਸ ਉਹੀ ਸ਼ਗਨ ਵਾਲਾ 1.11 ਲੈਣਾ ਫਿਰ, 100 ਦਾ ਨੋਟ ਇਹਦਾ ਵੀ ਘੱਟ ਵੇਚ ਲਈ।
ਠੀਕ ਹੈ ਗੱਲ ਆ। ਇਹ ਵੀ ਬਾਈ ਕਹਿੰਦਾ ਵੀ 100 ਨਹੀਂ ਘਟਣਾ, 1.11 ਦੀ ਫਿਕਸ ਜੀ ਇਹ ਦੇਣੀ ਆ। ਤਾਂ ਨੰਬਰ ਬੋਲ ਦੇ ਲੱਕੀ ਤੇਰਾ।
62396 ਬਾਈ 08892,
ਹਾਂਜੀ, 62396 08892 ਨੰਬਰ ਆ ਲੱਕੀ ਸ਼ਰਮਾ ਦਾ, ਮਿਲਿਆ ਲਿਓ ਫੋਨ। ਆਉਣਾ ਪਊਗਾ ਤੁਹਾਨੂੰ ਲਹਿਰੇ ਗਾਗੇ ਤੇ ਰੋਡ ਕਿਹੜਾ ਲੱਕੀ ਇਹ?
ਗਊਸ਼ਾਲਾ ਰੋਡ ਜੀ।
ਗਊਸ਼ਾਲਾ ਵਾਲੇ ਰੋਡ ਤੇ।
ਹਾਂਜੀ ਹਾਂ, ਨੇੜੇ ਪੁਲਿਸ ਥਾਣਾ ਜੀ।
ਹਾਂ, ਬਾਕੀ ਨੰਬਰ ਵੀਡੀਓ 'ਚ ਲਗਾਤਾਰ ਚੱਲਦਾ ਰਹੂਗਾ ਬਾਈ। ਇਹਨਾਂ ਚਾਰਾਂ ਚੋਂ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ ਹਾਂ।
ਧੰਨਵਾਦ।